ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlog ਵਿੱਚ ਤੁਹਾਡਾ ਸਵਾਗਤ ਹੈ। ਅੱਜ ਜਿਸ ਖੂਹ ਦੇ ਕੋਲ ਮੈਂ ਖੜ੍ਹਾ ਹਾਂ, ਆਹ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋਵੋਗੇ, ਇਹਨੂੰ ਸੰਗਲੀ ਵਾਲਾ ਖੂਹ ਕਹਿੰਦੇ ਨੇ। ਆਹ ਦੇਖੋ ਜੀ, ਇਹਨੂੰ ਸੰਗਲੀ ਵਾਲਾ ਖੂਹ ਇਸ ਕਰਕੇ ਕਹਿੰਦੇ ਨੇ, ਇਸ ਖੂਹ ਦੇ ਥੱਲੇ ਜਾ ਕੇ ਇੱਕ ਸੰਗਲੀ ਲੱਗੀ ਹੋਈ ਆ, ਵੀ ਜਦੋਂ ਇਹ ਖੂਹ 'ਚ ਪਾਣੀ ਹੁੰਦਾ ਸੀ, ਜਦੋਂ ਕਿਸੇ ਨੇ ਥੱਲੇ ਉਤਰਨਾ ਹੁੰਦਾ ਪਾਣੀ 'ਚ ਕਿਸੇ ਕੰਮ ਲਈ, ਤਾਂ ਉਹ ਸੰਗਲੀ ਨੂੰ ਫੜ ਲੈਂਦਾ ਸੀ ਤਾਂ ਕਿ ਉਹ ਡੁੱਬੇ ਨਾ ਖੂਹ 'ਚ। ਇਸ ਲਈ ਇਹਨੂੰ ਸੰਗਲੀ ਵਾਲਾ ਖੂਹ ਕਹਿੰਦੇ ਨੇ। ਤੇ ਕਿਸੇ ਸਮੇਂ ਇਹ ਤੌੜ 'ਚ, ਆਹ ਖੂਹ ਦੇ ਲਵੇ ਇੱਕ ਤੌੜ ਪਿਆ ਇਹ ਵਾਲਾ, ਇੱਥੇ ਕਿਸੇ ਤਾਂ ਸਮੇਂ ਆਪਣੇ ਹਲਟ ਚੱਲਦੇ ਹੁੰਦੇ, ਹਲਟ ਹੁੰਦੇ ਸੀ ਜਿਹੜੇ, ਉਹ ਚੱਲਦੇ ਹੁੰਦੇ ਸੀ। ਇਹ ਸਾਡਾ ਖੂਹ ਆ ਜੀ। ਆਹ ਸਾਹਮਣੇ ਸਾਡੀ ਮੋਟਰ ਆ। ਕਿਸੇ ਸਮੇਂ ਸਾਡੇ ਕੋਲ ਬੋਤਾ ਰੱਖਿਆ ਹੁੰਦਾ ਸੀ, ਜਿਹਨੂੰ ਊਠ ਕਹਿੰਦੇ ਨੇ, ਤੇ ਉਹ ਬੋਤਾ ਇੱਥੇ ਚੱਲਦਾ ਹੁੰਦਾ ਸੀ, ਹਲਟ ਤੇ ਚੱਲਦਾ ਹੁੰਦਾ ਸੀ ਇੱਥੇ। ਤੇ ਉਸ ਤੋਂ ਬਾਅਦ ਫਿਰ ਬਲਦਾਂ ਦੀ ਜੋੜੀ ਆ ਗਈ ਸਾਡੇ ਕੋਲ। ਊਠ ਅਸੀਂ ਵੇਚ ਦਿੱਤਾ। ਉਸ ਤੋਂ ਬਾਅਦ ਬਲਦਾਂ ਦੀ ਜੋੜੀ ਨਾਲ ਫਿਰ ਹਲਟ ਚਲਾਇਆ। ਇੱਥੇ ਖੂਹ 'ਚ ਟਿੰਡਾਂ ਹੁੰਦੀਆਂ ਸੀ ਖੂਹ ਦੀਆਂ, ਜਿਨ੍ਹਾਂ ਨਾਲ ਪਾਣੀ ਬਾਹਰ ਨਿਕਲਦਾ ਹੁੰਦਾ ਸੀ। ਤੇ ਇੱਥੇ ਔਲੂ ਬਣੇ ਹੁੰਦੇ ਸੀ। ਆਹ ਦੇਖੋ, ਹਲੇ ਵੀ ਪੁਰਾਣੀ ਨੀਂਹ ਆਹ ਔਲੂ ਦੀ। ਤੇ ਉਹ ਪਰਲੇ ਪਾਸੇ ਵੀ ਇੱਕ ਔਲੂ ਬਣਿਆ ਹੁੰਦਾ ਸੀ, ਜਿਹਦੇ ਵਿੱਚ ਜਾ ਕੇ ਪਾਣੀ ਡਿੱਗਦਾ ਹੁੰਦਾ ਸੀ। ਇਹ ਜਿਹੜਾ ਖੂਹ ਆ, ਇਹ ਨਿੱਕੀਆਂ ਇੱਟਾਂ ਦਾ ਬਣਿਆ ਹੋਇਆ, ਜਿਹਨੂੰ ਨਾਨਕਸ਼ਾਹੀ ਇੱਟਾਂ ਕਹਿੰਦੇ ਨੇ। ਉਹ ਦੇਖੋ ਜੀ, ਤੁਹਾਨੂੰ ਜ਼ੂਮ ਕਰਕੇ ਵੀ ਦਿਖਾਉਣਾ। ਆਹ ਦੇਖੋ, ਇਹ ਖੂਹ ਨੂੰ ਲੱਗੇ ਨੂੰ ਕਹਿੰਦੇ ਵੀ 400-500 ਸਾਲ ਹੋ ਗਏ ਜੀ, ਇਸ ਤੋਂ ਜ਼ਿਆਦਾ ਹੀ ਹੋ ਗਿਆ ਹੋਣਾ।
ਤੇ ਜਿਹੜੀ ਇਹ ਮੋਟਰ ਆ ਸਾਡੀ, ਇਹਨੂੰ ਬੰਨੇ ਵਾਲੀ ਮੋਟਰ ਕਹਿੰਦੇ ਨੇ, ਕਿਉਂਕਿ ਉਹ ਜਿਹੜਾ ਖੰਭਾ ਖੜ੍ਹਾ, ਇੱਥੇ ਦੂਏ ਪਿੰਡ ਦਾ ਬੰਨਾ, ਇੱਧਰ ਸਾਡੇ ਪਿੰਡ ਦਾ ਤੇ ਉੱਧਰ ਦੂਸਰਾ ਪਿੰਡ ਆ ਪਰਲੇ ਪਾਸੇ। ਉਹ ਪਰਲੇ ਪਾਸੇ ਹੋਰ ਪਿੰਡ ਦੀ ਜ਼ਮੀਨ ਆ ਤੇ ਖੰਭੇ ਦੇ ਉਰਲੇ ਪਾਸੇ ਸਾਡੇ ਪਿੰਡ ਦੀ। ਇਸ ਕਰਕੇ ਇਹਨੂੰ ਬੰਨੇ ਵਾਲਾ ਖੂਹ ਵੀ ਕਹਿੰਦੇ ਨੇ, ਸੰਗਲੀ ਵਾਲਾ ਖੂਹ ਵੀ ਕਹਿੰਦੇ ਨੇ। ਉਹ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਕਾਹਤੇ ਕਹਿੰਦੇ ਨੇ। ਆਹ ਜਿਹੜਾ ਕੋਠਾ ਬਣਿਆ ਹੋਇਆ, ਕਿਸੇ ਟਾਈਮ ਕੋਠਾ ਇਹ ਇੱਥੇ ਹੁੰਦਾ ਸੀ, ਇਹ ਜਗ੍ਹਾ ਤੇ। ਹੁਣ ਅਸੀਂ ਬਦਲ ਕੇ ਇੱਧਰ ਕਰ ਲਿਆ। ਤੇ ਕੋਠੇ ਦੇ ਨਾਲ ਹੀ ਇੱਕ ਖੂਹੀ ਹੁੰਦੀ ਤੀ ਇਸ ਜਗ੍ਹਾ ਤੇ। ਕੋਠੇ ਦੇ ਅੰਦਰਲੇ ਪਾਸੇ ਇੱਕ ਇੰਜਣ ਰੱਖਿਆ ਹੁੰਦਾ ਸੀ, ਪੀਟਰ ਇੰਜਣ, ਜਿਹਦਾ ਪਟਾ ਸਿੱਧਾ ਖੂਹੀ 'ਚ ਨੂੰ ਜਾਂਦਾ ਸੀ। ਇੰਜਣ ਉਹ ਇਸ ਕਰਕੇ ਅੰਦਰ ਰੱਖਿਆ ਹੋਇਆ ਸੀ ਤਾਂ ਕਿ ਕੋਈ ਚੋਰੀ ਨਾ ਕਰ ਲਵੇ ਤੇ ਕੋਠੇ ਨੂੰ ਜਿੰਦਾ ਲਾ ਦਿੰਦੇ ਸੀ ਆਪਣੇ। ਤੇ ਉਹ ਵੀ ਅਸੀਂ ਇੱਥੇ ਚੱਲਦਾ ਦੇਖਿਆ। ਉਦੋਂ ਖੂਹੀਆਂ 40-50 ਕੁ ਫੁੱਟ ਹੁੰਦੀਆਂ ਸੀ, ਬਹੁਤਾ ਡੂੰਘਾ ਨਹੀਂ ਹੁੰਦਾ ਸੀ, ਪਾਣੀ ਵੀ ਉੱਪਰੇ ਹੁੰਦੇ ਸੀ। ਸੋ ਇੱਕ ਇਹ ਕੋਠੇ ਦੇ ਨਾਲ ਇੱਥੇ ਇੱਕ ਬਹੁਤ ਭਾਰੀ ਅੰਬ ਦਾ ਬੂਟਾ ਖੜ੍ਹਾ ਹੁੰਦਾ ਸੀ, ਜਿਹਦਾ ਪਰਛਾਵਾਂ ਕੋਠੇ ਉੱਪਰ ਪੈਂਦਾ ਹੁੰਦਾ ਸੀ। ਸਾਰਾ ਦੁਪਹਿਰਾ ਮੈਂ ਉਸ ਕੋਠੇ ਉੱਤੇ ਕੱਟਦਾ ਹੁੰਦਾ ਸੀ, ਕਿਉਂਕਿ ਜਾਨਵਰ ਅੰਬਾਂ ਨੂੰ ਖਾਈ ਜਾਂਦੇ ਸੀ ਤੇ ਮੈਂ ਉਹਨਾਂ ਦੀ ਰਾਖੀ ਰੱਖਦਾ ਹੁੰਦਾ ਸੀ। ਸੋ ਇਹ ਨੇ ਪੁਰਾਣੀਆਂ ਯਾਦਾਂ ਜੋ ਤੁਹਾਨੂੰ ਮੈਂ ਦੱਸੀਆਂ ਨੇ। ਬਸ ਇਹ ਯਾਦਾਂ ਹੀ ਬਣ ਕੇ ਰਹਿ ਗਏ ਨੇ ਇਹ ਗੱਲਾਂ। ਤੇ ਇੱਕ ਜਿਹੜੀ ਚੀਜ਼ ਬਚੀ ਆ, ਉਹ ਆ ਖੂਹ, ਜਿਹੜਾ ਇੱਥੇ ਦੇਖਣ ਨੂੰ ਬਚਿਆ ਏ। ਬਾਕੀ ਹਲਟ ਵੀ, ਟਿੰਡਾਂ ਵੀ, ਸਾਰਾ ਕੁਝ ਇੱਥੋਂ ਅਲੋਪ ਹੋ ਗਿਆ। ਤੇ ਇੱਧਰ ਜਿਹੜਾ ਖੂਹੀ ਹੁੰਦੀ ਸੀ, ਕਮਰਾ ਹੁੰਦਾ ਸੀ, ਉਹ ਵੀ ਅਲੋਪ ਹੋ ਗਿਆ। ਤੇ ਇੱਥੇ ਜਿਹੜੇ ਔਲੂ ਬਣੇ ਹੁੰਦੇ ਸੀ ਖੂਹ ਦੇ ਆਲੇ ਦੁਆਲੇ, ਉਹ ਵੀ ਅਲੋਪ ਹੋ ਗਏ ਨੇ। ਸੋ ਰਹਿ ਗਈਆਂ ਨੇ ਬਸ ਇੱਕ ਯਾਦਾਂ ਤੇ ਆਹ ਇੱਕ ਪੁਰਾਣਾ ਖੂਹ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸ਼ੁਕਰੀਆ, ਧੰਨਵਾਦ ਜੀ।